ਆਹ ਟਰੈਕਟਰ ਵਾ, USA ਦੇ ਵਿੱਚ ਬੰਦੇ ਰਹਿੰਦੇ ਆ ਤੇ ਉਹ ਸਾਹਮਣੇ ਭਗਤ ਸਿੰਘ ਚੌਂਕ ਆ, ਆਹ ਰੇਹੜੀ ਆ ਰਾਜੂ ਪਰਾਠੇ ਵਾਲਾ। ਹਾਂਜੀ, ਇਹਨਾਂ ਪਰੌਠਿਆਂ ਦਾ ਕੰਮ ਆ ਬੰਦਿਆਂ ਦਾ। ਇਹ ਤੁਹਾਡੀ ਹੈਲਪ ਕਰ ਸਕਦੇ ਆ, ਇਹਨਾਂ ਨੂੰ ਆ ਕੇ ਤੁਸੀਂ ਮਿਲ ਸਕਦੇ ਆ। ਠੀਕ ਵਾ ਜੀ।
ਸਾਡੇ ਕੋਲ ਮਾਲਕ ਦਾ ਨੰਬਰ ਮਿਲਿਆ ਵਾ?
ਨਹੀਂ ਮਿਲਿਆ ਨਹੀਂ ਹੈਗਾ। ਜੇ ਹੋ ਸਕੇ ਤਾਂ ਤੁਸੀਂ ਜ਼ਰੂਰ
ਆਹ ਦੇ ਦਿਓ,
ਅਸੀਂ ਗੱਲ ਕਰ ਦੇਣਾ ਜੀ, ਕਰਾ ਦੇਗਾ
ਸਾਨੂੰ ਪ੍ਰੋਵਾਈਡ
ਕਰ ਦੇਗਾ।
ਤੁਹਾਡੀ ਗੱਲ ਕਰਾ ਦਿੰਦੇ ਤੁਹਾਡੀ।
ਹੈ।
ਹਾਂ, ਨਹੀਂ ਕਰਾ ਦੇਣਗੇ, ਮੈਂ ਬਹੁਤ ਵਧੀਆ ਬੰਦੇ।
ਕੋਈ ਨਹੀਂ, ਜੇ ਤੁਸੀਂ। ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ। ਮਹਾਰਾਜ ਕਿੱਦਾਂ ਜੀ? ਠੀਕ ਹੈ ਪ੍ਰਭੂ। ਕੀ ਹਾਲ ਚਾਲ? ਮੈਂ ਹਨਾ ਆਇਆ ਸੀਗਾ ਆਪਣੇ ਪਰਸੋਂ, ਆਹ ਟਰੈਕਟਰ ਦੇਖਣ ਆਏ ਸੀ ਅਸੀਂ। ਇਹ ਕਿਹਨਾਂ ਦਾ ਥਾਂ ਆ ਇੱਥੇ, ਮਤਲਬ ਕਿਹਨਾਂ ਦਾ ਹੈਗਾ ਪ੍ਰਾਪਰਟੀ?
ਟਰੈਕਟਰ ਅੰਦਰ ਹੈਗਾ ਹੈ।
ਹਾਂਜੀ ਹਾਂਜੀ।
ਜੀ, ਪਰੌਂਠੇ ਵਾਲੇ ਕੋਲ
ਅੱਛਾ ਜੀ, ਬਣਾ ਦੇ ਵੀਡੀਓ ਬਣਦੇ ਪਏ ਆ।
ਬਹਾਦਰ, ਕੀ ਹਾਲ ਹੈ?
बढ़िया जी अंकल।
वो अंदर ये गाड़ी खड़ी है ना ट्रैक्टर, तो कौन बातचीत करेगा इसकी?
बिकाऊ नहीं है जी।
बिकाऊ नहीं है।
तो देखना देख लो बातचीत के लिए, उसका कोई वो नहीं है।
ਅੱਛਾ, ਜਾਣੀ ਵੀ ਕਹਿੰਦੇ ਵੇਚਣਾ ਨਹੀਂ ਹੈਗਾ ਹਨਾ?
नहीं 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 नहीं, NRI है, बाहर है जी,
ਕਿਹਨਾਂ ਦਾ ਹੈ, ਕਿਹਨਾਂ ਦਾ ਉਹਦਾ? ਅੱਛਾ, ਬਾਹਰ ਆ ਰਹਿੰਦੇ। ਕਿਹੜੀ ਜਗ੍ਹਾ ਰਹਿੰਦੇ ਨੇ?
USA।
USA ਦੇ ਵਿੱਚ ਵਾ।
बेचते नहीं, वो 2 महीने पहले आए थे, बहुत बंदे आए।
ਅੱਛਾ, ਬਹੁਤ ਬੰਦੇ ਆਏ ਆ।
हाँ हाँ
ਠੀਕ ਵਾ। ਕੋਈ ਹੈਗਾ ਤੁਹਾਡੇ ਕੋਲ ਕੰਟੈਕਟ ਨੰਬਰ ਉਹਨਾਂ ਦਾ, ਕੋਈ ਨੰਬਰ
भाई, कोई हल नहीं है
ਹੈ? ਅੱਛਾ
उन्होंने बेचने नहीं है, गवर्नमेंट आया था ही नहीं दिया उन्होंने।
ਅੱਛਾ, ਠੀਕ ਆ। ਕਿਉਂਕਿ ਮੇਰੇ ਜਿਹੜੇ ਵੀਰ ਭਰਾ ਭੈਣ ਦੇਖ ਰਹੇ ਆ, ਉਹਨਾਂ ਨੇ ਮੈਨੂੰ ਮੈਸੇਜ ਬਹੁਤ ਕੀਤੇ, ਮੈਂ ਵੀਡੀਓ ਪਾਈ ਸੀਗੀ ਤੇ ਉਹ ਕਹਿੰਦੇ ਸਾਨੂੰ ਕੋਈ ਨੰਬਰ ਦਿਓ, ਕਿਉਂਕਿ ਵੱਧ ਤੋਂ ਵੱਧ ਅਗਲਾ ਕੀਮਤ ਦੇਣ ਨੂੰ ਤਿਆਰ ਹੋਇਆ ਜੀ ਇਹਦੀ। ਕਿਉਂ ਇਹ ਵਾਲੇ ਮਾਡਲ ਦੀ।
अच्छा, पुराना वो है क्वालिटी।
ਹਾਂਜੀ, ਇਹ ਕੋਈ ਬੁਲਡੌਗ ਆ ਨਾਂ ਇਹਦਾ, ਹੈਰਜ਼ਿਨ ਮੈਨ ਹੈਮਨ ਕੋਈ ਨਾਂ ਆ ਇਹਦਾ।
अच्छा अच्छा,
ਇਹ ਬਾਹਰ ਟਰੈਕਟਰ ਬਹੁਤ ਸੀਗੇ ਇਹ, ਆਪਣੇ ਇੱਥੇ ਮੇਰੇ ਹਿਸਾਬ ਨਾਲ ਪਹਿਲਾਂ ਹੀ ਦਿਖਿਆ ਆ। ਤੇ ਮੈਨੂੰ
ਉਹਦੀ ਲੁੱਕ। ਅੱਛਾ ਅੱਛਾ
1800, 200 ਸਾਲ ਪੁਰਾਣਾ ਆ।
ऑल इंडिया में 5 है इसका, ये 5 आया बाहर से, उसके बना हुआ ऑल इंडिया पूरा में 5 है ये ट्रैक्टर बोले है
ਮੈਂ ਉਹੀ ਗੱਲ ਕਰਦਾ ਆ, ਅਗਲੇ ਵੱਧ ਤੋਂ ਵੱਧ ਕੀਮਤ ਲਾ ਰਹੇ। ਠੀਕ ਆ,
अच्छा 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 अच्छा, ये जो मालिक हैं बाहर हैं, विदेश में।
पूरा ऑल इंडिया में। बाहर है, वो आए थे 2-3 महीने पहले, बहुत लोग आए, बहुत मिन्नत किया, कहता नहीं,
ਅੱਛਾ ਅੱਛਾ, ਨਹੀਂ, ਜਿੱਦਾਂ ਇਹਨਾਂ ਨੇ ਦੱਸਿਆ ਮੈਨੂੰ ਵੀ ਬੜੀ ਇੱਕ ਹੋਈ ਹੈ ਨਾ, ਪਤਾ ਕੀ ਪੁਰਾਣੀਆਂ ਚੀਜ਼ਾਂ ਨੂੰ ਆਪਣਾ।
ਬਿਲਕੁਲ ਬਿਲਕੁਲ।
कहता उधर देखना है, देख सकते हैं, वीडियो बना लो भाई,
ਆ ਜਾ ਫਿਰ ਜਾ ਕੇ।
ਉਹ ਤਾਂ ਚਲੋ ਦੇਖਾਂ।
ये लगाना, बाद में म्यूजिक सिस्टम बनाना है।
ਨਹੀਂ, ਮਿਊਜ਼ਿਕ ਸਿਸਟਮ ਨਹੀਂ, ਮਿਊਜ਼ੀਅਮ ਮਿਊਜ਼ੀਅਮ।
हाँ, देखने के लिए वो बनाना है उन्होंने।
ਹਾਂ ਵੀ ਮਤਲਬ ਚਲੋ ਉਹਨੂੰ ਪਤਾ ਨਹੀਂ।
ਚਲ ਕੋਈ ਗੱਲ ਨਹੀਂ।
हाँ, उन्होंने ज़्यादा चीज बनानी है बस।
ਤੇ ਫਿਰ ਜੇ ਹੋ ਸਕਦਾ ਕੋਈ ਹੱਲ ਆਪਾਂ ਕੋਈ ਅਗਲੇ, ਕਿਉਂਕਿ ਤੁਸੀਂ ਗੱਲ ਕਰੀ ਜਾਂਦੇ, ਉਹਨਾਂ ਨਾਲ ਤਾਂ ਗੱਲ ਹੋਈ ਨਹੀਂ ਹਲੇ।
कोई नहीं, बहुत मेहनत किया लोगों ने। 2 महीने पहले आके गए ना अगले।
ਨਹੀਂ, ਉਹ ਬਾਹਰੋਂ ਆ ਕੇ ਗਏ ਆ।
हाँ जी हाँ जी।
ਮੈਂ ਉਹ ਗੱਲ ਕਰਦਾ ਵੀ ਤੁਸੀਂ ਜਿੱਦਾਂ ਦੱਸੀ ਜਾਂਦੇ ਆ ਵੀ ਨਹੀਂ ਵਿਕਦਾ ਆ ਤੇ ਆਪਾਂ ਉਹ ਗੱਲ ਕਰ ਲੈਂਦੇ ਆ ਹਨਾ।
ਉਹਨਾਂ ਦੇ ਨਾਲ ਕੋਈ ਲਿੰਕ ਹੋ।
ਉਹਦਾ ਆਪਦਾ ਹੀ ਜੀ ਕਰਦਾ ਖਰੇ।
ਹੈਂ?
ਉਹਦਾ ਆਪਦਾ ਹੀ ਜੀ ਕਰਨ ਡਿਆ।
ਮਿੰਟ, 5X ਦੇ ਵਿੱਚ ਹੈ ਨਾ?
5 ਨਹੀਂ, 0.5।
ਆ ਜਾਓ ਮਾੜਾ ਜਿਹਾ। ਤੇ ਦੇਖੋ ਜੀ, ਮੈਂ ਤੁਹਾਨੂੰ ਲੈ ਕੇ, ਓਕੇ ਓਕੇ, ਕੋਈ ਗੱਲ ਨਹੀਂ, ਥੱਲੇ ਹੀ ਹੋ ਕੇ ਜਾਊਂਗਾ। ਇਹ ਆਹ ਟੈਂਕੀ ਆ ਜੀ, ਤੇ ਇਹ ਭਗਤ ਸਿੰਘ ਚੌਂਕ ਆ, ਜਿਹੜੀ ਭਗਤ ਸਿੰਘ ਚੌਂਕ ਦੇ ਵਿੱਚ ਟੈਂਕੀ ਆ। ਤੇ ਇਹ ਆਪਣੇ ਸਰਦਾਰ ਸਾਹਿਬ ਨਾਲ ਆ, ਆਪਾਂ ਨੂੰ ਦਿਖਾਉਣਗੇ ਤੇ ਇਹਦੇ ਬਾਰੇ ਦੱਸਣਗੇ।
ਤੁਸੀਂ ਕਿਹੜੀ ਜਗ੍ਹਾ ਤੋਂ?
ਆ ਆਪਣੇ ਨਕੋਦਰ ਦੇ ਲਾਗੇ।
ਅੱਛਾ, ਰਾਹ ਰਾਹ ਚਾਨੀ ਆ ਰਿਲੇਟਿਵ ਆ ਫਿਲੌਰ ਤੋਂ।
ਹਾਂਜੀ ਹਾਂਜੀ, ਹਾਂ ਠੀਕ ਆ, ਠੀਕ ਆ, ਠੀਕ ਆ। ਤੇ ਲਓ ਵੀਰੋ, ਆਹ ਟਰੈਕਟਰ ਵਾ, USA ਦੇ ਵਿੱਚ ਬੰਦੇ ਰਹਿੰਦੇ ਆ। ਤੇ ਮੈਂ ਰੇਹੜੀ ਵਾਲਾ, ਕੀ ਨਾਂ ਇਹਦਾ ਬੰਦੇ ਦਾ?
ਬਹਾਦਰ,
ਪਰੌਂਠੇ ਵਾਲੇ ਆ।
ਬਹਾਦਰ ਆ, ਬਹਾਦਰ ਪਰੌਠਾ, ਠੀਕ ਆ ਜੀ।
ਬਹਾਦਰ ਪਰੌਂਠੇ, ਪਰੌਂਠੇ ਵਾਲੇ ਬਹਾਦਰ ਨਾਂ ਹੈਗਾ ਉਹਦਾ।
ਤੇ ਉਹਦੇ ਨਾਲ ਹੀ ਸਾਡੀ ਗੱਲ ਹੋਈ ਆ, ਉਹ ਕਹਿੰਦਾ ਆ ਵੀ ਉਹ ਬੰਦਿਆਂ ਨੇ ਵੇਚਣਾ ਨਹੀਂ ਹੈਗਾ ਟਰੈਕਟਰ, ਹਨਾ। ਜੇ ਕੋਈ ਵੀਰ ਹੋਰ ਭਗਤ ਸਿੰਘ ਚੌਂਕ ਦੇ ਵਿੱਚ ਰਹਿੰਦਾ ਆ, ਕਿਸੇ ਦਾ ਹੋਰ ਕੋਈ ਜਾਣਦਾ ਆ
ਨਹੀਂ, ਚਾਹੇ ਤੁਹਾਡੀ ਨਾਲ ਹੋ ਸਕਦੀ ਹੈ ਆ ਨਾਲ ਜਿਹੜੇ ਨਾ GCF ਵਾਲੇ, ਇਹਨਾਂ ਨੂੰ ਕੰਟੈਕਟ, ਇਹ ਤਾਂ ਚਲੋ ਹੈਗੇ ਨਾ।
ਤੇ। ਅੱਛਾ ਜੀ, ਹਾਂਜੀ ਹਾਂਜੀ, ਬਿਲਕੁਲ, ਕਿਉਂਕਿ ਅਗਲੇ ਦੀ ਕੋਈ ਚੀਜ਼ ਖੜੀ ਆ, ਬੇਕਾਰ ਖੜੀ ਆ ਇਸ ਟਾਈਮ ਕੀਤੀ ਉਹਨਾਂ ਨੇ, ਹਨਾ।
ਤੇ
ਇਸ ਟਾਈਮ ਇਹਦਾ ਕੋਈ ਅਗਲਾ ਸਵਾਰ ਕੇ ਬਣਾ ਲਊਗਾ।
ਇਹਦਾ ਵੈਲਿਊ ਆ, ਮਤਲਬ ਮੁੱਲ ਲਿਆ ਦਾ
ਇਹਦਾ ਮੁੱਲ ਵਾ, ਲੋਕੀ ਤਾਂ ਇਹਨੂੰ ਸੋਨਾ ਕਹਿਣ ਡਏ ਆ, ਕਹਿੰਦੇ ਇਹ ਖੜਾ ਕਿੱਥੇ ਕੀਤਾ ਆ।
ਸੋਨਾ ਆ।
ਇੰਨੇ ਮੈਨੂੰ ਮੈਸੇਜ ਆਏ ਨਾ, ਤੇ ਪੱਧਰ ਹੀ ਖੜਾ ਆ ਤੇ
ਆ ਪੱਧਰੇ ਹੀ ਖੜਾ, ਨਹੀਂ ਤਾਂ ਇਹਨੂੰ ਬੰਦਾ ਸਵਾਰਦਾ ਨਾ। ਇਹ ਤਾਂ ਪਿਆ ਪਿਆ ਜੰਗ ਪੈ ਜਾਣਾ ਇਹਨੂੰ, ਉੜ ਜਾਣਾ।
ਜੰਗ ਪਿਆ ਹੀ ਆ, ਅਗਲਿਆਂ ਨੇ ਰੌਕ ਕਰ ਲੈਣਾ।
ਜੰਗ ਹੀ ਪੈ ਗਿਆ ਇਹਦਾ।
ਆਪਣੇ ਪੰਜਾਬ ਦੇ ਲੋਕ ਬਹੁਤ ਅਮੀਰ ਆ, ਉਹਨਾਂ ਨੇ ਮਿੰਟੋ ਮਿੰਟ ਹੀ ਚੱਕ ਲੈਣਾ।
ਜੀ ਜੀ ਜੀ। ਹਾਂ, ਬਹੁਤ ਮਤਲਬ ਬੈਸਟ ਮਤਲਬ
ਹਾਂਜੀ ਹਾਂਜੀ ਹਾਂਜੀ। ਇਹ ਟਰੈਕਟਰ ਆ ਜੀ, ਤੁਸੀਂ ਮੈਂ ਇੰਸਟਾ ਤੇ ਜਿਹੜੀ ਜਾਂ ਫੇਸਬੁੱਕ ਤੇ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਸੀਗੀ ਤੇ ਇਹ ਤੁਹਾਨੂੰ ਦਿਖਾਇਆ ਸੀਗਾ। ਮੈਂ ਸਪੈਸ਼ਲੀ ਤੁਹਾਡੇ ਲਈ ਆਇਆ ਕਿਉਂਕਿ ਮੈਨੂੰ ਮੈਸੇਜ ਤੇ ਕਮੈਂਟ ਬਹੁਤ ਆਏ ਵੀ ਕਹਿੰਦੇ ਵੀ ਸਾਨੂੰ ਭਾਈ ਇਹਦਾ ਦੱਸੋ, ਜੇ ਦੱਸ ਸਕਦੇ ਆ, ਕੋਈ ਹੱਲ ਕਰ ਸਕਦੇ ਆ। ਵੀਰੋ ਦੇਖੋ, ਹੱਲ ਤੁਸੀਂ ਆਪਣਾ ਆਪ ਕਰਨਾ ਆ। ਮੈਂ ਤੁਹਾਨੂੰ ਦੱਸ ਦਿੱਤਾ ਆ ਵੀ ਇਹ ਟਰੈਕਟਰ ਭਗਤ ਸਿੰਘ ਚੌਂਕ ਦੇ ਵਿੱਚ ਟੈਂਕੀ ਦੇ ਸਾਹਮਣੇ, ਆਹ ਦੇਖੋ ਇਧਰੋਂ ਤੇ ਇੱਥੇ ਖੜਾ ਆ, ਠੀਕ ਵਾ, ਕੂੜੇ ਵਾਲੇ ਡੰਪ ਦੇ ਲਾਗੇ ਆ, ਸਰਦਾਰ ਸਾਹਿਬ ਸਾਨੂੰ ਦੱਸ ਰਹੇ ਆ।
ਜਿੱਥੇ ਕੂੜੇ ਦਾ ਡੰਪ ਆ, ਕੂੜੇ ਦੇ ਡੰਪ ਦੇ ਸਾਹਮਣੇ, ਡੰਪ ਦੇ ਸਾਹਮਣੇ ਆ।
ਤੇ ਤੁਸੀਂ ਪਲੀਜ਼ ਵੀ ਆ ਕੇ ਆਪ ਇੱਥੇ ਕਿਸੇ ਨੂੰ ਮਿਲ ਕੇ, ਜੇ ਤੁਹਾਡਾ ਕੋਈ ਜਲੰਧਰ ਦੇ ਵਿੱਚ ਕੋਈ ਹੈਗਾ।
ਪੁਰਾਣਾ SHO 3 number, 3 number ਚੌਂਕੀ ਦੀ ਬੈਕ ਹੈ, ਪੁਰਾਣੀ 3 ਨੰਬਰ ਚੌਂਕੀ ਦੀ ਬੈਕ
ਪੁਰਾਣੀ 3 ਨੰਬਰ ਚੌਂਕੀ ਦੇ ਬੈਕ ਸਾਈਡ ਤੇ ਖੜਾ ਆ, ਠੀਕ ਵਾ ਜੀ।
ਬੈਕ।
ਤੇ ਦੇਖੋ ਨਾ, ਕੂੜੇ ਦੇ ਵਿੱਚ ਖੜਾ ਕੀਤਾ ਆ ਤੇ ਅਗਲਿਆਂ ਨੇ ਇੱਥੋਂ ਚੱਕ ਕੇ ਇਹਨੂੰ ਸਵਾਰ ਲੈਣਾ, ਇਹਨੂੰ ਐਨ ਕਰ ਦੇਣਾ ਸੈੱਟ, ਜਿੱਦਾਂ ਅੱਜ ਕੱਲ੍ਹ ਟਰੈਕਟਰ ਲੋਕੀ ਤਿਆਰ ਕਰਦੇ ਹੀ ਆ। ਤੇ
ਜੀ ਮਕੈਨੀਕਲੀ ਹੋ ਕੇ ਫਿਟਿੰਗ ਹੋ ਜਾਣੀ ਸਾਰੀ।
ਹਾਂਜੀ ਹਾਂਜੀ, ਕੀ ਪਤਾ ਜੱਗੇ ਬੌਸ ਦੀ ਨਿਗਾਹ ਪੈ ਗਈ ਤਾਂ ਕੋਈ ਨਾ ਕੋਈ ਹੱਲ ਉਹ ਕੱਢ ਹੀ ਲੈਣ, ਕਿਉਂਕਿ ਜਿਹੜਾ ਮਾਲਕ ਆ, ਇਹਦਾ ਓਨਰ ਆ, ਜੇ ਉਹ ਵੇਚਣ ਦਾ ਇੱਛੁਕ ਹੋਵੇ।
ਆਹ ਨਾ ਪੱਤੀਆਂ ਵੀ ਗਲਣ ਲੱਗ ਪਈਆਂ।
ਹਾਂਜੀ, ਇਹ ਕੀ ਚੀਜ਼ ਵਾ ਇਹ? ਅੱਛਾ, ਇਹਦਾ ਕੋਈ ਬਾਕਸ ਵਾ ਰੱਖਣ ਦੇ ਲਈ।
ਇਹ ਬਾਕਸ ਆ, ਉਹ ਲੋਕ, ਉਹ ਗੇਅਰ ਬਾਕਸ ਹੈ ਨਾ।
ਹਾਂਜੀ ਹਾਂਜੀ ਹਾਂਜੀ, ਗੇਅਰ ਬਾਕਸ, ਹਾਂ ਹਾਂ, ਖੁੱਲਣਾ ਹੁਣ ਦੇਖੋ ਸਹੀ।
ਮੈਨੂੰ ਸਾਰੀ ਨੌਲੇਜ ਹੈ, ਸਾਰਾ ਪਤਾ ਕਿ ਮੈਂ ਪਾਈਪ ਫਿਟਿੰਗ ਇੰਡਸਟਰੀ ਯੂਨਿਟ ਹਾਂ।
ਹਾਂ, ਓਕੇ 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 ਓਕੇ, ਠੀਕ ਹੈ ਜੀ, ਠੀਕ ਵਾ।
ਮੇਰੇ ਕੋਲ 80-90 ਬੰਦੇ ਕੰਮ ਕਰਦੇ ਸੀ, ਸਮੇਂ ਸਮੇਂ ਦੀਆਂ ਗੱਲਾਂ।
ਸਮੇਂ ਸਮੇਂ ਦੀਆਂ ਗੱਲਾਂ ਜੀ, ਹਾਂਜੀ ਬਿਲਕੁਲ। ਇਹਦੇ ਟਾਇਰ ਵੀ ਦੂਜੇ ਸੀਗੇ, ਮੈਂ ਕਹਿੰਦਾ
ਆਹ
ਉਹ ਵੱਡੇ ਸੀਗੇ ਰਬੜ, ਉਹ ਬਹਿ ਗਏ।
ਰਬੜ ਹੀ ਆ ਗੱਲੀ।
ਉਹ ਤਾਂ ਫਿਰ ਕੀ ਬਣ ਗਿਆ, ਵੱਡੇ ਟਾਇਰ ਸੀਗੇ ਏਡੇ ਏਡੇ।
ਲਓ ਬਾਬਾ,
ਦੱਸੋ, 200 ਸਾਲ ਤੁਸੀਂ ਦੱਸਦੇ ਆ।
ਇਹ 1800 ਕੁਛ ਆ। ਜਿੱਦਾਂ ਮੈਨੂੰ ਵੀ ਜਦੋਂ ਨਾ ਮੈਂ ਤਾਂ ਵੀਡੀਓ ਬਣਾ ਗਿਆ ਉਦਾਂ ਹੀ, ਤੇ ਜਦੋਂ ਮੈਂ ਲੋਕਾਂ ਨੇ ਕਮੈਂਟ ਕੀਤੇ ਜਾਂ ਮੈਨੂੰ ਦੱਸਿਆ ਵਿੱਚ ਉਹਦੇ ਪਤਾ ਲੱਗਾ, ਫਿਰ ਮੈਂ ਇਹਨੂੰ ਗੂਗਲ ਤੇ ਕੱਢ ਕੇ ਦੇਖਿਆ ਵੀ ਕੀ ਚੀਜ਼ ਆ।
ਹੂੰ ਹੂੰ ਉਹ ਕਹਿੰਦੇ old is gold.
Old is gold ਆ। ਹਾਂਜੀ ਹਾਂਜੀ। ਮੈਂ ਤਾਂ ਕਿਤੇ ਅਚਾਨਚੱਕ ਉਦਾਂ ਹੀ ਮੇਰੀ ਉੱਥੋਂ ਨਿਗਾਹ ਪੈ ਗਈ, ਮੈਂ ਗੱਡੀ ਉੱਥੇ ਲਾ ਕੇ ਤੇ ਸਾਹਮਣੇ ਉੱਥੇ ਗੱਡੀ ਲਾਈ ਜਿੱਥੇ ਹੁਣ ਲਾਈ ਆ, ਤੇ ਇਦਾਂ ਹੀ ਮੈਂ।
ਅੱਛਾ ਅੱਛਾ, ਹਾਂ ਨਹੀਂ, ਇੱਕ ਵਾਰੀ ਮੇਰੀ ਵੀ ਨਿਗਾਹ ਪਈ ਆ, ਮੈਂ ਕਿਹਾ ਕੋਈ ਹੈ ਯਾਰ ਕੋਈ, ਜਿੱਦਾਂ ਹੁਣ ਤੁਸੀਂ ਅੱਜ ਦੱਸਿਆ ਔਰ ਇਹਦੀ ਕੀਮਤ ਆ, ਕੋਈ ਵੈਲਿਊ ਆ।
ਅੱਛਾ, ਹਾਂ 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 ਹਾਂ। ਇਹ ਲੋਕੀ ਤਾਂ ਕੀਮਤ ਕੋਈ ਕਹਿੰਦੇ ਦੱਸੋ ਕੋਈ।
ਤੁਹਾਨੂੰ ਮੇਰੇ ਹੈਗੇ ਆ, ਵੈਸੇ ਤੇ ਤੁਹਾਡਾ ਆਪਣਾ ਕਾਰਡ ਹੈ ਤੁਸੀਂ ਆਪਣਾ ਉਹਦਾ ਕੀ ਕਰ ਰਹੇ?
ਹਾਂਜੀ, ਨਹੀਂ ਕਾਰਡ ਨਹੀਂ, ਮੈਂ ਤੁਹਾਨੂੰ ਆਪਣਾ ਨੰਬਰ ਦੇ ਦੂੰ। ਤੇ ਹਾਂਜੀ ਹਾਂਜੀ, ਤੇ ਆਪਾਂ ਸਰਦਾਰ ਸਾਹਿਬ ਤੋਂ ਨੰਬਰ ਸਰਦਾਰ ਸਾਹਿਬ ਦਾ ਲੈ ਜਾਂਦੇ ਆ, ਤੇ ਮੈਂ ਜਦੋਂ ਵੀ ਹੋਇਆ ਕੋਈ ਇਹਨਾਂ ਦੇ ਲਿੰਕ ਵਿੱਚ ਬੰਦਾ ਆ ਗਿਆ ਤੇ ਮੈਂ ਨਾਲ ਹੀ ਵੀਡੀਓ ਸ਼ੇਅਰ ਕਰ ਦਊਂਗਾ। ਠੀਕ ਹੋ ਜੀ? ਤੇ ਤੁਸੀਂ ਪਲੀਜ਼ ਮੈਨੂੰ ਆਪਣਾ ਨੰਬਰ ਦੇ ਦਿਓ।
ਉਹਦਾ ਮੈਂ ਹੁਣ ਮੰਨਾ ਡੈਰੀ ਤੇ ਨਾ ਇਹਦੇ ਤੇ ਨੋਟ ਕਰ ਲਿਓ।
ਹੂੰ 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 ਆ ਮੇਰਾ ਫੋਨ ਗੱਡੀ 'ਚ ਆ ਮੈਨੂੰ।
ਇਹ ਆਪਣੇ ਮੇਰਾ ਆਪਣਾ ਜਵਾਈ ਹੈ ਮੁੰਡਾ,
ਉਹ ਕਰ ਦੇਣ ਲੱਗੇ ਆਪਣਾ ਉਹਦੇ
ਹਾਂ,
ਤੁਸੀਂ ਵੀ ਦੇ ਦਿਓ। ਆਹ ਲਓ, ਮੰਨਾ ਡੈਰੀ ਨਾਲ ਤੇ
ਕਾਰਡ ਦਿਖਾ ਦਿਓ ਬਸ।
ਅੱਛਾ, ਰੁੜਕਾ ਕਲਾਂ ਵੀ ਨਾਲ ਹੀ ਆ। ਹਾਂਜੀ, ਆ ਕੀ ਨੰਬਰ ਆ ਇਹਦਾ?
ਆ ਇਹ ਵੀ ਪੜ੍ਹ ਲਓ।
D2280/1
1 /1।
ਹਾਂ।
ਠੀਕ ਹੈ ਸਰ, ਮੈਂ ਚੱਲਾਂ ਫਿਰ।
ਓਕੇ ਜੀ।
ਕੀ ਕਰ ਦੇਣੀ ਹੈ ਪਰੌਂਠਿਆਂ ਦੀ, ਇਹਨਾਂ ਦਾ ਵੀ ਲਾ ਦੇਣੀ ਹੈ।
ਹਾਂ ਹਾਂ, ਕੋਈ ਨਹੀਂ, ਮੈਂ ਸਪੈਸ਼ਲੀ ਕਰ ਜਾਊਂਗਾ।
ਹਾਂ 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 ਹਾਂ, ਤੁਹਾਡਾ ਵੀ ਨਾ ਪਰੌਂਠਿਆਂ ਦਾ ਲਾ ਦੇਣਾ, ਸ਼ਹਿਰ ਨਾ ਆ ਜਾਓ।
ਇਹ ਸਾਡੀ ਹੈਲਪ ਕਰਨ, ਅਸੀਂ ਇਹਨਾਂ ਦੀ ਕਰ ਦਿੰਦੇ ਆ, ਮੁਫਤ 'ਚ ਕਰ ਜਾਣੀ ਨਾਲੇ।
ਸਾਡੇ ਕੋਲ ਮਾਲਕ ਦਾ ਨੰਬਰ ਮਿਲਿਆ ਵਾ?
ਨਹੀਂ ਮਿਲਿਆ ਨਹੀਂ ਹੈਗਾ, ਜੇ ਹੋ ਸਕੇ ਤਾਂ ਤੁਸੀਂ ਜ਼ਰੂਰ
ਅੱਛਾ, ਅਸੀਂ
ਆਹ ਦੇ ਦਿਓ,
ਸਾਨੂੰ ਪ੍ਰੋਵਾਈਡ
ਗੱਲ ਕਰ ਦੇਣਾ ਜੀ, ਕਰਾ ਦੇਣਾ
ਕਰ ਦਿਓ। ਹਾਂ
ਹੈ।
ਤੁਹਾਡੇ, ਗੱਲ ਕਰਾ ਦੇਣਾ ਤੁਹਾਡੀ।
ਹਾਂ, ਨਹੀਂ ਕਰਾ ਦੇਣਗੇ, ਮੈਂ ਬਹੁਤ ਵਧੀਆ ਬੰਦੇ।
ਲਓ ਜੀ, ਠੀਕ ਵਾ, ਤੁਹਾਡੇ ਸਾਹਮਣੇ ਆਪਾਂ ਟਰੈਕਟਰ ਫੇਕ ਕਰ ਦਿੱਤਾ ਇਹ, ਹਨਾ? ਤੇ ਬਾਕੀ ਡਿਟੇਲ ਆਪਾਂ ਲੈ ਲੈਂਦੇ ਆ। ਨੰਬਰ ਮੈਂ ਇੱਕ ਬੰਦੇ ਦਾ ਲਿਆ ਆ, ਪਰੌਠੇ ਬਣਾਉਂਦਾ ਆ, ਉਹ ਆਪਾਂ ਨੂੰ ਗੱਲ ਮਾਲਕਾਂ ਤਾਈਂ ਪਹੁੰਚਣ ਨਹੀਂ ਦੇ ਆਪਣਾ ਦੇ ਰਿਹਾ ਹਲੇ। ਆਪਾਂ ਉਹਦੇ ਨਾਲ ਗੱਲ ਕਰਕੇ, ਮੈਂ ਉਹਨੂੰ ਫੇਰ ਇੱਕ ਵਾਰੀ ਉਹਦੇ ਨਾਲ ਗੱਲ ਕਰਕੇ ਦੇਖਦਾ, ਜੇ ਤਾਂ ਮਤਲਬ ਇਹ ਜਿਹੜਾ ਪਰੌਠਿਆਂ ਵਾਲਾ ਬੰਦਾ ਆ ਇਹੀ ਗੱਲ ਕਰਵਾ ਸਕਦਾ ਆ, ਜਾਂ ਅੰਕਲ ਆ ਜਿਹੜਾ ਨਾਲ, ਇਹ ਦੱਸ ਸਕਦਾ। ਠੀਕ ਵਾ ਜੀ। ਤੇ ਇੱਕ ਆਹ ਬਿਲਡਿੰਗ ਵਾਲੇ ਕੁਝ ਦੱਸ ਰਿਹਾ ਨਾਲ ਵਾਲੇ, ਪਤਾ ਨਹੀਂ ਕੀ ਨਾਂ ਸੀ ਇਹਨਾਂ ਦਾ,
ਚਾਹ ਵਾਲੇ ਆ।
ਚਾਂਪ ਵਾਲੇ ਕੋਈ, ਇਹ ਇਹਨਾਂ ਕੋ ਕੰਟੈਕਟ ਨੰਬਰ, ਇਹ USA ਰਹਿੰਦੇ ਆ ਬੰਦੇ, ਇਹ ਉਹਨਾਂ ਦੀ ਪ੍ਰਾਪਰਟੀ ਹੈ ਜੀ। ਤੇ ਬਾਕੀ ਠੀਕ ਵਾ, ਤੁਹਾਨੂੰ ਟਰੈਕਟਰ ਨੂੰ ਸਾਰੀ ਨਿਗਾਹ ਆਪਾਂ ਫੇਰ ਇੱਕ ਵਾਰੀ ਮਰਵਾ ਦਿੰਦਾ ਮੈਂ। ਆਹ ਹਾਲ ਹੈ ਟਰੈਕਟਰ ਦਾ, ਤੇ ਇਹਦਾ ਹਾਲ ਬਹੁਤ ਵਧੀਆ ਹੋ ਜਾਣਾ ਜਦੋਂ ਪੰਜਾਬੀਆਂ ਦੇ ਹੱਥ ਫਿਰ ਗਏ ਇਹਦੇ ਤੇ। ਚਲੋ ਠੀਕ ਹੈ ਜੀ, ਤੁਸੀਂ ਵੀਡੀਓ ਨੂੰ ਦੇਖ ਕੇ ਸ਼ੇਅਰ ਜ਼ਰੂਰ ਕਰਿਓ ਵੀ ਜੇ ਕਿਸੇ ਨੇ ਕੋਈ ਲੈਣਾ ਹੋਇਆ, ਕੋਈ ਜਲੰਧਰ ਦੇ ਵਿੱਚ ਕੋਈ ਰਿਲੇਟਿਵ ਕਿਸੇ ਦਾ ਹੈਗਾ ਆ, ਕੋਈ ਇਹਦੀ ਜਾਣਕਾਰੀ ਲੈ ਸਕੇ, ਕੋਈ ਆਪਣੇ ਪੱਧਰ ਤੇ ਵੀ ਕੋਈ ਬੰਦਾ ਗੱਲ ਕਰ ਸਕਦਾ ਆ। ਤੇ ਅਸੀਂ ਜਿੰਨੇ ਜੋਗੇ ਸੀਗੇ ਅਸੀਂ ਵੀਡੀਓ ਕਰਤੀ, ਤੇ ਇੱਥੇ ਦੋ ਬੰਦੇ ਜਿਹੜੇ ਆਲੇ ਦੁਆਲੇ ਉਹਨਾਂ ਨਾਲ ਵੀ ਗੱਲ ਕਰ ਲਈ ਆ, ਤੇ ਉਹ ਮੈਂ ਆਪਣਾ ਨੰਬਰ ਦੇ ਦਿੱਤਾ ਉਹਨਾਂ ਨੂੰ। ਜੇ ਤਾਂ ਹੱਲ ਕੋਈ ਹੋ ਸਕਿਆ ਤਾਂ ਬਹੁਤ ਵਧੀਆ ਆ, ਤੇ ਜੇ ਕੁਝ ਤੁਸੀਂ ਆਪਣੇ ਪੱਧਰ ਤੇ ਕਰ ਸਕਦੇ ਆ ਤਾਂ ਤੁਸੀਂ ਜ਼ਰੂਰ ਕਰਿਓ। ਠੀਕ ਵਾ ਜੀ। ਆਹ ਦੇ ਇੱਥੇ ਆ ਟੈਂਕੀ ਤੇ ਇੱਥੇ ਟਰੈਕਟਰ ਆ ਆਪਣਾ। ਠੀਕ ਵਾ, ਆਹ ਖੜਾ ਟਰੈਕਟਰ। ਚਲੋ ਠੀਕ ਵਾ ਜੀ, ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ, ਤੇ ਆਪਾਂ ਮਿਲਦੇ ਹਾਂ ਤੁਹਾਨੂੰ ਕਿਸੇ ਅਗਲੀ ਵੀਡੀਓ ਦੇ ਵਿੱਚ। ਤੇ ਠੀਕ ਆ, ਉਹ ਸਾਹਮਣੇ ਭਗਤ ਸਿੰਘ ਚੌਂਕ ਆ, ਆਹ ਰੇਹੜੀ ਆ ਰਾਜੂ ਪਰਾਠੇ ਵਾਲਾ, ਤੇ ਇੱਧਰ GCF ਦਾ ਚਾਂਪ ਹੱਬ।
ਹਾਂਜੀ, ਇਹਨਾਂ ਪਰੌਠਿਆਂ ਦਾ ਕੰਮ ਆ ਬੰਦਿਆਂ ਦਾ, ਇਹ ਤੁਹਾਡੀ ਹੈਲਪ ਕਰ ਸਕਦੇ ਆ, ਇਹਨਾਂ ਨੂੰ ਆ ਕੇ ਤੁਸੀਂ ਮਿਲ ਸਕਦੇ ਆ। ਠੀਕ ਵਾ ਜੀ।
ਬੋਰਡ ਵੀ ਦਿਖਾ ਦਿਓ।
ਆਹ ਬੋਰਡ ਆ ਬੰਦਿਆਂ ਦਾ, ਆਹ ਨੰਬਰ ਆ ਉੱਤੇ, ਤੁਸੀਂ ਦੇਖ ਲਓ ਹਨਾ। ਹਾਂਜੀ ਮਿੱਤਰੋ, ਆਪਾਂ ਵੀਡੀਓ ਕਰ ਜਾਂਦੀ ਆ, ਟਰੈਕਟਰ ਸਾਰਾ ਤੁਹਾਨੂੰ ਦਿਖਾਤਾ, ਲੋਕੇਸ਼ਨ ਵੀ ਤੁਹਾਨੂੰ ਦੱਸ ਦਿੱਤੀ ਆ ਵੀ ਕਿੱਥੇ ਖੜਾ ਆ। ਠੀਕ ਹੈ ਜੀ। ਬਾਕੀ ਇਹ ਦੋ ਬੰਦੇ ਆ ਆਪਾਂ ਨੂੰ ਮਿਲੇ ਜਿਹੜਾ ਆਪਣੇ ਦੱਸ ਸਕਦੇ ਆ ਵੀ ਇਹ ਮਾਲਕ ਵੇਚਣਾ ਚਾਹੁੰਦੇ ਜਾਂ ਨਹੀਂ ਚਾਹੁੰਦੇ। ਪਰੌਠਿਆਂ ਵਾਲਾ ਤਾਂ ਗੱਲ ਹੀ ਨਹੀਂ ਭੁੰਜੇ ਪੈਣ ਦੇਣ ਡਿਆ, ਵੀ ਕਹਿੰਦਾ ਨਹੀਂ ਵੇਚਣਾ ਹੀ ਨਹੀਂ, ਇੱਦਾਂ ਉੱਦਾਂ। ਅਤੇ ਜਿਹੜੇ ਸਰਦਾਰ ਸਾਹਿਬ ਆ ਉਹ ਕੁਛ ਨਾ ਕੁਛ ਹੈਲਪ ਆਪਣੀ ਕਰ ਦੇਣਗੇ। ਅਤੇ ਕਹਿੰਦੇ ਤਾਂ ਪਰੌਠਿਆਂ ਵਾਲੇ ਵੀ ਆ ਅਸੀਂ ਕੋਈ ਨਹੀਂ ਤੁਹਾਨੂੰ ਪੁੱਛ ਕੇ ਦੱਸ ਦਿੰਦੇ ਹਾਂ, ਇੱਦਾਂ ਕਰ ਦਿੰਦੇ ਹਾਂ, ਪਰ ਮੈਨੂੰ ਲੱਗਦਾ ਨਹੀਂ ਵੀ ਆਪਣੀ ਜਾਣੀ ਮਤਲਬ ਆਪਾਂ ਨੂੰ ਦੱਸ ਦੇਣਗੇ ਜਾਂ ਗੱਲ ਕਰਾ ਦੇਣਗੇ, ਹੈ ਨਾ। ਅਤੇ ਕਿਉਂਕਿ ਜੇ ਤੁਹਾਡਾ ਕੋਈ ਆਪ ਦਾ ਕੋਈ ਜਾਣ ਪਛਾਣ ਵਾਲਾ ਹੈਗਾ ਆ ਬੰਦਾ ਅਤੇ ਤੁਸੀਂ ਪਹੁੰਚ ਕਰ ਸਕਦੇ ਆ ਮਾਲਕਾਂ ਤੱਕ ਤਾਂ ਜ਼ਰੂਰ ਉਹਦੇ ਉਹ ਜ਼ਿਆਦਾ ਵਧੀਆ ਆ, ਹੈ ਨਾ। ਅਤੇ ਅਮਰੀਕਾ ਦੇ ਵਿੱਚ ਉਹ ਰਹਿੰਦੇ ਆ। ਅਤੇ ਬਾਕੀ ਤੁਹਾਡੇ ਸਾਹਮਣੇ ਵੀਡੀਓ ਆਪਾਂ ਕਰਤੀ ਆ, ਲੋਕੇਸ਼ਨ 'ਤੇ ਜਿੱਥੇ ਖੜ੍ਹਾ ਆ ਉਹ ਵੀ ਤੁਹਾਨੂੰ ਦੱਸ ਦਿੱਤਾ ਆ। ਹੁਣ ਬਾਕੀ ਤੁਸੀਂ ਦੇਖੋ ਵੀ ਤੁਹਾਡਾ ਕੋਈ ਜਲੰਧਰ ਦੇ ਵਿੱਚ ਜਾਂ ਕਿੱਦਾਂ ਕੋਈ ਕਿਸੇ ਨਾਲ ਗੱਲ ਹੋ ਸਕਦੀ ਜਾਂ ਨਹੀਂ, ਹੈ ਨਾ। ਪਰ ਪਹਿਲਾਂ ਤਾਂ ਮੈਨੂੰ ਕਈ ਬੰਦਿਆਂ ਨੇ ਲੋਕੇਸ਼ਨ ਦਾ ਹੀ ਪੁੱਛਿਆ ਵੀ ਭਾਜੀ ਖੜ੍ਹਾ ਕਿੱਥੇ ਆ, ਕਿੱਦਾਂ ਆ, ਕਿੱਥੇ ਕਰਕੇ ਆ, ਉਹ ਸਾਰਾ ਮੈਂ ਤੁਹਾਨੂੰ ਦੱਸ ਦਿੱਤਾ ਜੀ। ਬਾਕੀ ਜੇ ਤੁਸੀਂ ਆ ਕੇ ਗੱਲ ਕਰਦੇ ਆ ਤਾਂ ਜ਼ਿਆਦਾ ਵਧੀਆ ਆ, ਹੈ ਨਾ। ਕੋਈ ਬੰਦਾ ਵਿੱਚ ਪਾ ਲਓ ਜਿਹੜਾ ਜਲੰਧਰ ਦੇ ਵਿੱਚ ਇਹਨਾਂ ਮਾਲਕਾਂ ਨੂੰ ਜਾਣਦਾ ਹੋਵੇ, ਇਸ ਟਰੈਕਟਰ ਦਾ ਜਿਹੜਾ ਤੁਹਾਡਾ ਸੌਦਾ ਕਰਾ ਸਕੇ, ਹੈ ਨਾ, ਅਤੇ ਫਿਰ ਜ਼ਿਆਦਾ ਵਧੀਆ ਆ। ਕਿਉਂਕਿ ਇੱਦਾਂ ਬੈਠੇ ਆਪਾਂ ਵੀਡੀਓ ਦੇਖ ਕੇ ਤਾਂ ਕਹਿ ਸਕਦੇ ਹਾਂ ਵੀ ਸਾਡੀ ਗੱਲ ਹੋ ਜਾਵੇ, ਸਾਡੀ ਗੱਲ ਹੋ ਜਾਵੇ, ਕਿਉਂਕਿ ਜਦੋਂ ਮਾਲਕਾਂ ਨਾਲ ਗੱਲ ਹੋਊਗੀ ਫੇਰ ਹੀ ਗੱਲ ਬਣਨੀ ਆ। ਅਤੇ ਜਿਹੜੇ ਇਹ ਜਾਂ ਪਰੌਠੇ ਵਾਲਾ ਜਾਂ ਸਰਦਾਰ ਸਾਹਿਬ ਜੀ ਆ, ਇਹਨਾਂ ਕੋਲ ਸ਼ਾਇਦ ਹੀ ਗੱਲ ਹੋਵੇ, ਮੈਨੂੰ ਨਹੀਂ ਲੱਗਦਾ ਵੀ ਇਹਨਾਂ ਦੀ ਮੰਨਣਗੇ, ਹੈ ਨਾ। ਜੇ ਕੋਈ ਆਪਣੇ ਪੱਧਰ 'ਤੇ ਆਪਣੇ 'ਤੇ ਕੋਈ ਕਰ ਸਕਦਾ ਹੈ ਤਾਂ ਉਹ ਜ਼ਰੂਰ ਕਰੇ ਮੇਰਾ ਵੀਰ। ਅਤੇ ਬਾਕੀ ਤੁਹਾਡੇ ਸਾਹਮਣੇ ਵੀਡੀਓ ਸਾਰੀ ਆ ਗਈ ਆ ਜੀ। ਠੀਕ ਵਾ ਜੀ, ਅਤੇ ਬਹੁਤ ਮਿਹਰਬਾਨੀ ਇੱਥੇ ਤੱਕ ਦੇਖਣ ਦੇ ਲਈ, ਅਤੇ ਸਤਿ ਸ਼੍ਰੀ ਅਕਾਲ ਜੀ।